ਅੱਜ ਇਸ ਧੀ ਰਾਣੀ ਦੀ ਕੀਤੀ ਗਈ ਹੈ ਬੈਂਗਲ ਸੈਰੇਮਨੀ। ਵਿਆਹ ਹੈਗਾ 12 ਜਨਵਰੀ ਦਾ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ ਤੇ ਬੈਂਗਲ ਸੈਰੇਮਨੀ ਤੱਕ ਕਰਨ ਦੇ ਪੈਸੇ ਤੱਕ ਨਹੀਂ ਸੀ ਪਰਿਵਾਰ ਦੇ ਕੋਲ। ਜੋ ਮਦਦ ਨਾ ਕਰ ਸਕਣ, ਕਿਰਪਾ ਕਰਕੇ ਵੀਡੀਓ ਨੂੰ ਰੀਪੋਸਟ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮੇਨ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ ਘਰ ਨੂੰ, ਆਹ ਚੈੱਕ ਕਰੋ। ਮੈਂ ਕਿਹਾ ਚਾਰ ਚਾਰ ਧੀਆਂ ਹੋਣ ਘਰ ਦੇ ਵਿੱਚ, ਬਾਥਰੂਮ ਨੂੰ ਦਰਵਾਜ਼ਾ ਨਹੀਂ, ਉੱਪਰ ਛੱਤ ਨਹੀਂ। ਹੈਂ?
ਹਾਂਜੀ।
ਤੇਰਾ ਭਰਾ ਆ ਗਿਆ, ਹੁਣ ਟੈਨਸ਼ਨ ਨਹੀਂ ਲੈਣੀ, ਠੀਕ ਹੈ?
ਹਾਂਜੀ, ਠੀਕ ਹੈ।
ਸਾਰੇ ਆਂਟੀ ਜੀ ਪ੍ਰੋਗਰਾਮ ਜਿੰਨਾ ਵੀ ਹੋਣਾ ਨਾ, ਤੁਹਾਡਾ 1 ਰੁਪਈਆ ਵੀ ਖਰਚਾ ਨਹੀਂ ਹੋਣ ਦਵਾਂਗੇ।
ਠੀਕ ਹੈ ਜੀ।
ਕਿਆ ਬਾਤ ਹੈ। ਚਲੋ, ਸ਼ੁਕਰ ਹੈ ਵਾਹਿਗੁਰੂ ਦਾ। ਕਰਾਓ ਮੂੰਹ ਮਿੱਠਾ ਕਰਾਓ ਗੁੜੀਆ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਮਰਾ ਦਿਖਾਉਣੇ ਆਪ ਜੀ ਨੂੰ, ਘਰ ਦੇ ਹਾਲਾਤ। ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੋਈ ਵੀ ਅਰੇਂਜਮੈਂਟ ਨਹੀਂ ਹੋਇਆ ਤੇ ਥੱਲੇ ਬੈੱਡਾਂ ਦੇ ਇੱਟਾਂ ਲਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਮੇਨ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ ਘਰ ਨੂੰ, ਆਹ ਚੈੱਕ ਕਰੋ। ਮੈਂ ਕਿਹਾ ਚਾਰ ਚਾਰ ਧੀਆਂ ਹੋਣ ਘਰ ਦੇ ਵਿੱਚ, ਬਾਥਰੂਮ ਨੂੰ ਦਰਵਾਜ਼ਾ ਨਹੀਂ, ਉੱਪਰ ਛੱਤ ਨਹੀਂ। ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਇਸ ਧੀ ਰਾਣੀ ਦੇ ਵਿਆਹ ਦੇ ਲਈ ਮਦਦ ਕਰੇਗਾ। ਅੱਜ ਬੈਂਗਲ ਸੈਰੇਮਨੀ ਹੋ ਗਈ ਆ ਧੀ ਰਾਣੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਜਲਦੀ ਹੀ ਇਸ ਧੀ ਰਾਣੀ ਦੇ ਵਿਆਹ ਦੇ ਸਾਰੇ ਕਾਰਜ ਜਿਹੜੇ ਆ ਮੁਕੰਮਲ ਹੋ ਜਾਣਗੇ ਆਪ ਸੰਗਤ ਦੇ ਸਹਿਯੋਗ ਦੇ ਨਾਲ। ਤੁਹਾਨੂੰ ਦਿਖਾਵਾਂਗੇ ਘਰ ਦੇ ਹਾਲਾਤ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਕਮਰਾ ਤੁਹਾਨੂੰ ਦਿਖਾ ਰਹੇ ਹਾਂ ਤੇ ਬਾਹਰ ਹਲੇ ਤੱਕ ਮੇਨ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ, ਸਾਹਮਣੇ ਦੇਖ ਸਕਦੇ ਹੋ। ਤੇ ਨਾਲ ਤੁਹਾਨੂੰ ਬਾਥਰੂਮ ਦੇ ਹਾਲਾਤ ਦਿਖਾਉਣੇ ਆ। ਹਲੇ ਤੱਕ ਬਾਥਰੂਮ ਦੀ ਛੱਤ ਤੱਕ ਨਹੀਂ ਹੈਗੀ ਤੇ ਕੋਈ ਗੇਟ ਬਾਥਰੂਮ ਨਹੀਂ ਲੱਗਾ ਹੋਇਆ। ਆਹ ਮੇਨ ਐਂਟਰੈਂਸ ਹੁੰਦੀ ਆ, ਮੇਨ ਦਰਵਾਜ਼ਾ ਜਿਹਨੂੰ ਕਹਿ ਦਿੰਦੇ ਆ, ਆਹ ਵਾਲਾ। ਇਹਦੇ 'ਚ ਹਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਦਰਵਾਜ਼ਾ ਨਹੀਂ ਲੱਗਾ ਹੋਇਆ। ਇਸ ਤਰ੍ਹਾਂ ਦੇ ਹਾਲਾਤ ਆ। ਪਿਛਲੇ ਪਾਸੇ ਤੁਹਾਨੂੰ ਦਿਖਾਉਣੇ, ਇੰਨੀ ਕੁ ਜਗ੍ਹਾ ਹੈਗੀ ਆ ਤੇ ਚਾਰ ਚਾਰ ਧੀਆਂ ਹੋਣ, ਧੀਆਂ ਨੇ ਆਉਣਾ ਘਰ, ਜਵਾਈ ਨੇ ਆਉਣਾ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਪਰਿਵਾਰ ਵਧਣਾ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਪਰ ਇਸ ਤਰ੍ਹਾਂ ਦੇ ਹਾਲਾਤ ਜਦੋਂ ਅਸੀਂ ਘਰਾਂ ਦੇ ਵਿੱਚ ਦੇਖਦੇ ਆ ਤੇ ਬਹੁਤ ਮਨ ਨੂੰ ਰੋਣਾ ਵੀ ਆਉਂਦਾ। ਜਿਹੜੀ ਸੰਗਤ ਗਰੀਬੀ ਚੋਂ ਜੂਝੀ ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਗਰੀਬੀ ਦੇ ਵਿੱਚ ਹਾਲਾਤ ਇਨਸਾਨ ਦੇ ਕੀ ਹੁੰਦੇ ਆ। ਇਸ ਧੀ ਰਾਣੀ ਦਾ ਵਿਆਹ ਆ, ਜਿੰਨੀ ਵੀ ਆਪ ਜੀ ਕੋਲੋਂ ਮਦਦ ਹੁੰਦੀ ਆ, ਖਾਸ ਕਰਕੇ ਮੁੱਦਕੀ ਏਰੀਆ, ਫਿਰੋਜ਼ਪੁਰ ਏਰੀਆ ਜਿਹੜੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਸ ਧੀ ਰਾਣੀ ਦੇ ਕੋਲ ਆਓ, ਆਸ਼ੀਰਵਾਦ ਦਿਓ, ਚਾਹੇ ਇੱਕ ਸੂਟ ਹੀ ਲੈ ਕੇ ਆਓ ਤੇ ਇਸ ਧੀ ਰਾਣੀ ਦੇ ਵਿਆਹ ਦੇ ਕਾਰਜ ਸਾਰੇ ਆ ਉਹ ਮੁਕੰਮਲ ਕਰੀਏ। ਤੇ ਆਓ ਸੰਗਤ ਜੀ, ਰਲ ਮਿਲ ਕੇ ਨਵੇਂ ਸਾਲ ਤੇ ਧੀ ਰਾਣੀ ਦੇ ਵਿਆਹ ਦੇ ਵਾਸਤੇ ਸੇਵਾ ਕਰੀਏ, ਆਸ਼ੀਰਵਾਦ ਦਈਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।